ਸਤਿ ਸ੍ਰੀ ਅਕਾਲ ਦੋਸਤੋ, ਹੁਣ ਤੱਕ ਪ੍ਰਵਾਸੀ ਮਜ਼ਦੂਰਾਂ ਵੱਲੋਂ ਪੰਜਾਬੀਆਂ ਤੇ ਖਾਸ ਕਰਕੇ ਸਿੱਖਾਂ ਤੇ ਅਤੇ ਹੋਰਨਾਂ ਕਮਿਊਨਿਟੀਜ਼ ਤੇ ਜੋ ਕਿ ਪੰਜਾਬ ਦੀਆਂ ਮੂਲ ਨਿਵਾਸੀ ਹਨ, ਉਹਨਾਂ ਤੇ ਹਮਲੇ ਦੀਆਂ ਅਨੇਕਾਂ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਹਨ। ਉਹ ਪ੍ਰਵਾਸੀ ਮਜ਼ਦੂਰ ਜਿਹੜੇ ਕਿ ਕਿਸੇ ਸਮੇਂ ਦੋ ਸਮੇਂ ਦੀ ਰੋਟੀ ਦੇ ਲਈ ਅਤੇ ਆਪਣੇ ਰੁਜ਼ਗਾਰ ਦੇ ਲਈ ਆਪਣੇ ਪ੍ਰਾਂਤ ਦੇ ਵਿੱਚ ਨਾ ਉਪਲਬਧ ਹੋਣ ਕਰਕੇ ਪੰਜਾਬ ਦੇ ਵਿੱਚ ਆਏ ਸਨ ਰੁਜ਼ਗਾਰ ਕਰਨ ਦੇ ਲਈ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਕਿਸ ਤਰ੍ਹਾਂ ਦੀਆਂ ਮਨਮਾਨੀਆਂ ਕੁਝ ਲੋਕ ਕਰ ਰਹੇ ਨੇ, ਉਸ ਦੀ ਜਿੰਦੀ ਜਾਗਦੀ ਤਸਵੀਰ ਹਰ ਰੋਜ਼ ਅਨੇਕਾਂ ਵੀਡੀਓਜ਼, ਖਬਰਾਂ, ਫੋਟੋਆਂ ਦੇ ਰਾਹੀਂ ਤੁਹਾਡੇ ਸਾਹਮਣੇ ਆਉਂਦੀ ਹੀ ਰਹਿੰਦੀ ਹੈ। ਤੇ ਉੱਥੇ ਹੀ ਹੁਣ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਹਰ ਸਮੇਂ ਕੋਈ ਨਾ ਕੋਈ ਵੀਡੀਓ, ਫੋਟੋ ਵਾਇਰਲ ਹੁੰਦੀ ਰਹਿੰਦੀ ਹੈ। ਇਸੇ ਤਰ੍ਹਾਂ ਦੀ ਹੀ ਇੱਕ ਫੋਟੋ ਇਸ ਸਮੇਂ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਬਾਰੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ ਪ੍ਰਵਾਸੀ ਮਜ਼ਦੂਰ ਔਰਤ, ਇੱਕ ਕੁੜੀ ਜੋ ਕਿ ਪ੍ਰਵਾਸੀ ਮਜ਼ਦੂਰ ਹੈ, ਉਸ ਵੱਲੋਂ ਕਿਸ ਤਰ੍ਹਾਂ ਇੱਕ ਨਿਹੰਗ ਸਿੰਘ ਦੀ ਦੁਕਾਨ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਇਹਨਾਂ ਦਾ ਕਾਫੀ ਇਕੱਠ ਵੀ ਇਸ ਨਿਹੰਗ ਸਿੰਘ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਜਿਸ ਤੋਂ ਬਾਅਦ ਇਸ ਨਿਹੰਗ ਸਿੰਘ ਵੱਲੋਂ ਇਹਨਾਂ ਦੀ ਛਿੱਤਰ ਪਰੇਡ ਵੀ ਕੀਤੀ ਗਈ, ਜਿਸ ਦੀ ਕਿ ਉਹਨਾਂ ਵੱਲੋਂ ਵੀਡੀਓ ਵੀ ਬਣਾਈ ਗਈ। ਤੇ ਉੱਥੇ ਹੀ ਦੋਸਤੋ, ਇੱਕ ਨਿਰਾਸ਼ਾਜਨਕ ਗੱਲ ਵੀ ਸਾਹਮਣੇ ਆਈ ਹੈ ਕਿ ਇਸ ਸਮੇਂ ਤੇ ਪੰਜਾਬੀ ਹੀ ਪੰਜਾਬੀਆਂ ਦੇ ਖਿਲਾਫ ਖੜੇ ਹੋ ਜਾਂਦੇ ਨੇ, ਕਿਉਂਕਿ ਇੱਕ ਪੰਜਾਬੀ ਜੋ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਇਸ ਨਿਹੰਗ ਸਿੰਘ ਦੇ ਕੋਲ ਆਇਆ, ਇਹਨਾਂ ਦੀ ਗਰੰਟੀ ਲੈ ਕੇ, ਇਹਨਾਂ ਦੀ ਜ਼ਿੰਮੇਵਾਰੀ ਦੇ ਲਈ ਗੱਲਬਾਤ ਕਰਨ ਦੇ ਲਈ ਨਾਲ ਪੁਲਿਸ ਲੈ ਕੇ। ਤੇ ਦੋਸਤੋ, ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਵਾਇਰਲ ਹੋ ਰਹੀ ਵੀਡੀਓ। ਹੋਰ ਖਬਰਾਂ ਲਈ ਬਣੇ ਰਹਿਣਾ Unlimited Gyan ਨਾਲ।
ਆ ਕੇ ਤੂੰ ਹੱਲਾ ਕਰਦੀ ਆ, ਚੱਲ ਉੱਤਰ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਆਹ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਬੰਦੇ ਸਪੋਰਟ ਤੇ ਆਏ ਨੇ ਉਹ ਪ੍ਰਵਾਸੀ ਬੰਦੇ ਦੀ, ਉਲਟਾ ਸਾਡੀ ਦੁਕਾਨ ਤੇ ਇਹਨਾਂ ਨੇ ਹਮਲਾ ਕੀਤਾ। ਤੇ ਹੁਣ ਹਾਂ, ਨਹੀਂ ਤੁਹਾਨੂੰ ਨਹੀਂ ਹੁੰਦਾ ਨਹੀਂ। ਆਹ ਦੇਖੋ, ਆਹ ਬੰਦਾ ਹਲੇ ਕਹਿੰਦਾ ਅਸੀਂ ਕੰਪਲੇਂਟ ਕਰਦੇ ਆ, ਮੈਡੀਕਲ ਕਰਦੇ ਆ ਕੇ ਤੂੰ ਹੱਲਾ ਕਰਦੀ ਆ, ਚੱਲ ਉੱਤਰ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ, ਆਹ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਬੰਦੇ ਸਪੋਰਟ ਤੇ ਆਏ ਨੇ ਉਹ ਪ੍ਰਵਾਸੀ ਬੰਦੇ ਦੀ ਉਲਟਾ ਸਾਡੀ ਦੁਕਾਨ ਤੇ ਇਹਨਾਂ ਨੇ ਹਮਲਾ ਕੀਤਾ ਤੇ ਹੁਣੇ ਹੁਣੇ ਹਾਂ, ਇਹ ਤੁਹਾਡਾ ਨਹੀਂ ਹੁੰਦਾ ਨਹੀਂ। ਆਹ ਦੇਖੋ, ਆਹ ਬੰਦਾ ਹਲੇ ਕਹਿੰਦਾ ਅਸੀਂ ਕੰਪਲੇਂਟ ਕਰਦੇ ਆ, ਮੈਡੀਕਲ ਕਰਦੇ। ਦੇਖੋ।